ਮੈਂ ਨਵੇਂ ਬੂਟ ਲੈਂਦੇ, ਤੂੰ ਚੱਪਲਾਂ ਤੇ ਆਇਆ ਕਰ।
ਯਾਰ ਉਹ ਤੇ ਪਤਾ ਨਹੀਂ ਕਿੱਥੇ ਲੁੱਕ ਗਿਆ ਜਾ ਕੇ।
ਉਹ ਤੂੰ ਕਿੱਥੇ ਬਹਿ ਗਿਆ ਓਏ? ਚੱਲ ਪਿੱਛੇ।
ਤੁਸੀਂ ਅੱਗੇ ਬਹੋ ਵੀ,
ਉਹ ਤੁਹਾਡੇ ਨਾਲ
ਅੱਗੇ ਅੱਗੇ ਕਿਉਂ ਬਣਾ?
ਅੱਗੇ ਬਹੋ ਵੀ, ਸਾਨੂੰ ਕਿਉਂ ਸਾਨੂੰ ਨੀ ਪਤਾ, ਅੱਗੇ ਬਹੋ ਵੀ।
ਚੱਲ ਚੱਲ।
ਇੱਥੇ ਬਹਿਣਾ ਆ ਹੀ ਬਹਿਣਾ, ਆਈ ਤੇ ਇੱਥੇ ਬਹਿ,
ਨਾ ਨਾ, ਅੱਗੇ ਖਾਓ ਛੱਤਰ ਹੁਣ, ਅੱਗੇ ਖਾਓ
ਅੱਗੇ ਅੱਗੇ ਬਹੋ ਵੀ,
ਆਈ ਇੱਥੇ ਬਹਿਣਾ, ਖਾਓ
ਛਿੱਤਰ, ਅੱਗੇ
ਸਾਨੂੰ ਨੀ ਪਤਾ।
ਛਿੱਤਰ।
ਛਿੱਤਰ ਖਾਣੇ ਹੁਣ ਅੱਜ।
ਹਾਂ, ਅੱਗੇ ਬਹੋ, ਅੱਗੇ ਅੱਗੇ ਆਓ ਵੀ।
ਆਉਂਦਾ ਮਾਸਟਰ, ਖਾਓਗੇ ਛਿੱਤਰ।
ਅੱਗੇ ਕਿਉਂ ਆਓ?
ਕਿਉਂ ਅੱਜ ਰੋਜ਼ ਆਈ ਅੱਗੇ ਬਹਿੰਦੇ ਆ।
ਖਾਓ ਛਿੱਤਰ, ਆਪੇ ਜਾ ਕੇ ਖਾਓ ਹੁਣ। ਨਾ
ਤੇ ਕੋਈ ਨਹੀਂ
ਨਹੀਂ
ਨਾ ਨਾ,
ਪੈਂਦੇ,
ਨਹੀਂ, ਚਲੋ ਅੱਗੇ ਅੱਗੇ ਹੋ।
ਅੱਜ ਅੱਜ ਪੱਤਾ ਖਾਣਗੇ ਛਿੱਤਰ ਇਹ।
ਆਪ ਹੀ ਮਾਰਨਗੇ ਹੁਣ ਕੀ।
ਹਾਂ।
ਕਲਾਸ ਸਟੈਂਡ।
ਫੇਰ ਗੱਲ।
ਜੈ ਮਾਸਟਰ ਜੀ।
ਜੈ ਹਿੰਦ ਜੀ, ਜੈ ਹਿੰਦ। ਹੋਰ ਬੱਚੇ ਆ ਗਏ?
ਹਾਂਜੀ ਹਾਂਜੀ।
ਉਹ ਗੱਲ ਸੁਣੋ, ਆਣ ਕੇ ਬਹਿ ਗਏ ਤੇ ਟੌਫੀਆਂ ਖਾਂਦੇ ਰਹਿੰਦੇ ਜੋ ਘਰੋਂ ਪੈਸੇ ਖਰਚ ਕੇ ਮਾਂ ਪਿਓ ਦੇ ਖਰਾਬ ਕਰਦੇ ਇਹਨਾਂ ਨੂੰ। ਆਹ ਸਕੂਲ ਦੇ ਸਫਾਈ ਵੀ ਕਰ ਲਿਆ ਕਰੋ।
ਸਰ ਜੀ ਚੁੱਕ ਦਿੰਦਾ।
ਚੋਨੇ ਕਿੰਨੇ ਆ? ਉਹ ਤੂੰ ਨਹੀਂ ਉੱਠਦਾ ਓਏ? ਤੂੰ ਨਹੀਂ ਉੱਠਦਾ?
ਇਹ ਮਾਸਟਰ ਜੀ, ਮੇਰੇ ਨਾਲ ਫੋੜਾ ਹੋਇਆ
ਤੇਰੇ ਫੋੜਾ ਕਿੱਥੇ ਆ?
ਆ ਇੱਥੇ ਗੋਡੇ।
ਬਹਾਨੇ ਬਾਜ਼ੀਆਂ ਕਰਦਾ?
ਨਹੀਂ, ਗੋਡੇ ਦੇ ਵਿੱਚ ਹੋਇਆ।
ਦਿਖਾ ਕਿੱਥੇ ਫੋੜਾ ਆ?
ਇਹ ਆ ਜੀ, ਇਹ ਤਾਂ ਨਹੀਂ ਹੁੰਦੀ ਮੈਂ।
ਨਿਰਾ ਝੂਠ, ਨਿਰਾ ਝੂਠ, ਨਿਰਾ ਝੂਠ। ਚੱਲ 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 ਚੱਲ, ਬੰਦੇ ਦਾ ਪੁੱਤ ਬਣਾਵਾ ਤੈਨੂੰ ਜਾ ਬਣਾਵਾ ਤੈਨੂੰ ਬੰਦੇ ਦਾ ਪੁੱਤ।
ਆ ਫੋੜਾ ਹੋ ਗਿਆ।
ਚੱਲ ਆ ਬੰਦੇ ਦਾ ਪੁੱਤ ਬਣ। ਚੱਕ ਚੱਕ ਕੇ, ਚੱਕ ਚੱਕ ਕੇ। ਆ ਫੜ, ਆ ਫੜ ਲਫਾਫਾ, ਫੜ ਲਫਾਫਾ। ਗੱਲ ਸੁਣ ਮੇਰੀ, ਤੇਰੀ ਸ਼ਿਕਾਇਤ ਵੀ ਆਈ ਹੈ। ਗੱਲ ਸੁਣ, ਤੇਰੀ ਸ਼ਿਕਾਇਤ ਆਈ ਆ ਤਾਂ ਹੋਰ ਮੂੰਹ ਕਰਕੇ ਗੱਲ ਕਰਨਾ। ਤੇਰੀ ਸ਼ਿਕਾਇਤ, ਘਰ ਡੰਗਰ ਲੈ ਕੇ ਤੂੰ ਆਇਆ ਸਕੂਲੇ? ਹੈਂ, ਤੂੰ ਆਇਆ ਡੰਗਰ ਲੈ ਕੇ ਸਕੂਲੇ?
ਉਹ ਨਹੀਂ, ਸਾਡੀ ਮਾਂ, ਸਾਡੀ ਗਾਈ ਨਹੀਂ।
ਤੁਹਾਡੀ ਗਾਈ ਕਿਉਂ ਨਹੀਂ ਆ ਗਈ? ਉਹ ਮੈਨੂੰ ਸ਼ਿਕਾਇਤ ਦੱਸੀ ਵੀ ਤੂੰ ਉਹ ਮੁੰਡੇ ਗੁਆਂਢੀਆਂ ਨੇ।
ਆ ਸਾਡੀ ਗਾਈ ਤੁਰਦੀ।
ਤੁਰਦੀ ਕਿਉਂ ਨਹੀਂ? ਉਹਨਾਂ ਨੇ ਆਖਿਆ ਵੀ ਤੂੰ ਉਹ ਡੰਗਰ ਚਾਰਨ ਡਿਆ ਸਕੂਲੇ। ਗੋਹਾ ਥੇ ਆ ਗੋਹਾ ਚੁੱਕ, ਗੋਹਾ ਆ, ਗੋਹਾ ਚੁੱਕ।
ਨਹੀਂ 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 ਨਹੀਂ, ਆ ਨਹੀਂ,
ਆਹ ਤੇਰੀ ਮਾਈ ਨੇ ਕੀਤਾ, ਤੇਰੀ ਮਾਈ ਨੇ ਕੀਤਾ, ਤੇਰੀ ਮਾਈ ਨੇ ਕੀਤਾ ਗੋਹਾ ਚੁੱਕ।
ਮਾਸਟਰ ਮਰ ਗਿਆ,
ਮਾਸਟਰ ਐਵੇਂ ਮਰ ਗਿਆ, ਮਾਸਟਰ ਐਵੇਂ ਮਰ ਗਿਆ।
ਮਰ ਗਿਆ। ਨਹੀਂ ਨਹੀਂ, ਮਾਸਟਰ ਮਰ ਗਿਆ, ਮਾਸਟਰ ਮਰ ਗਿਆ।
ਡੰਗਰ ਸਕੂਲੇ ਤੂੰ ਚਾੜਦਾ, ਮਾਸਟਰ ਮਰ ਗਿਆ। ਆ ਚੁੱਕ ਗੋਹਾ, ਗੋਹਾ ਚੁੱਕ। ਹੈਂ,
ਮਾਸਟਰ ਜੀ ਪਾਥੀਆਂ ਪਾਥ ਰਹੇ ਤੁਸੀਂ।
ਤੁਸੀਂ ਸਕੂਲ 'ਚ ਸਫਾਈ ਉਹ ਬੰਦਿਆਂ ਨੂੰ ਬਹਿ ਜਾਓ, ਬੰਦਿਆਂ ਨੂੰ ਹਾਈ ਲੱਗਣ ਲੱਗੀ ਆ। ਉਹ ਜੱਸਾ ਵੀ ਨਹੀਂ ਆਇਆ ਅੱਜ। ਅੱਜ ਕਰਦਾ ਉਹਦਾ ਇਲਾਜ। ਜੋਗਿੰਦਰ ਸਿੰਘ।
ਆਇਆ ਸਰ ਜੀ।
ਅਮਨ ਸਿੰਘ।
ਆਇਆ ਸਰ ਜੀ।
ਭੋਲਾ ਸਿੰਘ।
ਹਾਂਜੀ।
ਓਏ ਹਾਂਜੀ, ਇਹ ਕਿੱਦਾਂ ਦੀ ਕਹੀ ਇਹਨੂੰ?
ਹਾਂਜੀ ਹਾਂਜੀ,
ਇਹ ਹਾਂਜੀ ਹਾਂਜੀ ਕਿਹਾ।
ਦੋ ਵਾਰੀ ਹਾਂਜੀ।
ਜੱਸ ਸਰ ਕਹੀਦਾ।
ਹਾਂਜੀ ਜੀ, ਜੈ ਸਰ।
ਹਾਂਜੀ ਜੀ ਜੱਸ ਸਰ। ਤੁਹਾਨੂੰ ਇਹ ਤਾਂ ਹਾਜ਼ਰੀ ਲਾਉਣੀ ਨਹੀਂ ਆਈ। ਪਾਂਡਾ ਦੇ ਕੀ ਸੁਭਾਅ ਆ?
ਜੋਗਿੰਦਰ ਸਿੰਘ।
ਜਾ ਵੇ ਭਾਵਾ, ਤੂੰ
ਓ ਜੋਗਿੰਦਰ ਸਿੰਘ, ਉਹ ਬੋਲਦਾ ਨਹੀਂ, ਗੁੰਗਿਆ ਜਾ ਤੂੰ ਓਏ?
ਹਾਂਜੀ।
ਕੀ ਹਾਂਜੀ?
ਹਾਂਜੀ।
ਜਾ ਵੇ ਭਾਵਾ।
ਹਾਂ ਜੀ, ਲਾਉਣੀ ਤਾਂ ਆਉਂਦੀ ਨਹੀਂ। ਇੱਕ ਜੱਸਾ ਵੀ ਨਹੀਂ ਆਇਆ।
ਮੇਰੀ ਕਿਤਾਬ।
ਉਹ ਬਹਿ ਗਿਆ, ਬਹਿ ਗਿਆ। ਉਹ ਬੱਲੇ ਓ ਸ਼ੇਰਾ, ਤੇਰੇ ਖਿਆਲ ਮਾਸਟਰ ਅੰਨ੍ਹਾ ਹੈ, ਮਾਸਟਰ ਕੋ ਦਿਖਦਾ ਨਹੀਂ ਹੈ। ਇਹ ਕਮਾਂਡੋ ਕਿੱਥੋਂ ਆਈ ਆ? ਇਹ ਕੰਧਾਂ ਟੱਪਣ ਵਾਲੀ ਕਮਾਂਡੋ ਕਿੱਥੋਂ ਆਈ ਆ? ਤੇਰੇ ਖਿਆਲ ਮਾਸਟਰ ਕੋ ਦਿਖਦਾ ਨੀ, ਮਾਸਟਰ ਅੰਨ੍ਹਾ ਉਹ ਕਰੋ। ਹੈ ਮਾਸਟਰ ਅੰਨ੍ਹਾ ਹੈ? ਤੂੰ ਕਿਉਂ ਚੋਟੀ ਵੱਢੀ ਓਏ? ਤੂੰ ਕਿਉਂ ਚੋਟੀ ਵੱਢੀ ਓਏ? ਹੈਂ? ਮਾਸਟਰ ਕਿਉਂ ਮਰ ਗਿਆ? ਮਾਸਟਰ ਕਿਉਂ ਮਰ ਗਿਆ? ਮਾਸਟਰ ਕਿਉਂ ਮਰ ਗਿਆ? ਮਾਸਟਰ ਕਿਉਂ ਮਰ ਗਿਆ? ਉੱਠ, ਉੱਠ, ਸਟੈਂਡ। ਹਾਂ, ਸਕੂਲ ਕਿਉਂ ਨਹੀਂ ਆਇਆ?
ਪਾਪਾ।
ਕੀ ਪਾਪਾ?
ਮੱਝ ਲੈਣ ਗਿਆ ਸੀ।
ਮੱਝ ਲੈਣ ਗਿਆ ਤੇ ਤੂੰ ਛੁੱਟੀ ਕਰ ਲਈ?
ਦੂਰੋਂ ਗਿਆ।
ਦੂਰੋਂ ਕਿੱਥੋਂ ਗਿਆ ਸੀ?
ਬਠਿੰਡੇ।
ਤੇ ਤੂੰ ਛੁੱਟੀ ਹੋ ਕੀਤੀ? ਓਏ, ਓਏ ਜਿੰਦਿਆ, ਇਧਰ ਆ ਛੇਤੀ, ਇਧਰ ਆ। ਫੜੋ ਇਹਨੂੰ, ਲੰਮੇ ਪਾਓ। ਫੜੋ ਇਹਨੂੰ, ਫੜੋ, ਲੰਮੇ ਪਾਓ। ਲੰਮੇ ਪਾਓ, ਲਿਆਓ ਇੱਥੇ। ਲਿਆਓ ਇੱਥੇ। ਲੰਮੇ ਪਾਓ ਇਹਨੂੰ। ਪਾਓ। ਚਲੋ ਖੜਾ ਕਰਾ। ਫੜ ਕਲਾਸ, ਫੜ ਕਲਾਸ, ਫੜ ਕਲਾਸ, ਫੜ ਕਲਾਸ ਇਹਨੂੰ। ਇਹ ਬੰਦੇ ਦਾ ਪੁੱਤ ਬਣਾਵਾਂ ਇਹਨੂੰ। ਬਸ ਕਰੇਗਾ ਛੁੱਟੀ?
ਸਰ ਜੀ, ਮੇਰੀ ਰੋਟੀ ਖਾ ਗਿਆ ਵਾ।
ਉਹ ਕੀ ਬਿਮਾਰੀ ਹੈ ਤੈਨੂੰ ਓਏ?
ਸਰ ਜੀ, ਅੱਜ ਰੋਟੀਆਂ ਖਾ ਗਿਆ ਵਾ।
ਕੀ ਬਿਮਾਰੀ ਤੈਨੂੰ ਓਏ? ਅੱਧੀ ਰੋਟੀ ਖਾ ਗਿਆ ਤੂੰ? ਤੇਰੀ ਮਾਂ ਨੇ ਨੀ ਪਕਾ ਕੇ ਦਿੱਤੀ ਰੋਟੀ?
ਬੋਲ ਓਏ।
ਨਹੀਂ, ਨਹੀਂ।
ਬੋਲਦਾ ਨਹੀਂ।
ਤੇਰੀ ਮਾਂ ਨੇ ਕਿਉਂ ਨਹੀਂ ਪਕਾ ਕੇ ਦਿੱਤੀ? ਓਏ ਬਾਣੀਏ ਦੇ ਮੁੰਡਿਆ, ਇੱਧਰ ਉੱਠ ਜਾ।
ਹਾਂਜੀ ਮਾਸਟਰ ਜੀ, ਆਏ।
ਹਾਂ, ਇਹ ਤੇਰਾ ਬਹਿਣ ਦਾ ਢੰਗ ਸਕੂਲੇ ਏਦਾਂ ਬਹੀਦਾ?
ਮਾਸਟਰ ਜੀ, ਅਸੀਂ ਨਾ ਘਰ ਜਾਣਾ ਸੀ।
ਕੀ ਕਰਨ ਘਰ ਜਾਣਾ ਤੂੰ?
ਮਾਸਟਰ ਜੀ, ਸਾਡੇ ਭਾਪੇ ਨੂੰ ਟੱਟੀਆਂ ਲੱਗ ਗਈਆਂ।
ਟੱਟੀਆਂ ਲੱਗੀਆਂ ਤੇਰੇ ਭਾਵੇਂ, ਕੀ ਖਾਧਾ ਉਹਨੇ?
ਮਾਸਟਰ ਜੀ, ਸ਼ਰਾਧ ਖਾ ਬੈਠਾ ਦੋ ਤਿੰਨ।
ਕੁੜੀ ਜਾ ਕੇ ਮੁਗਲ ਦਾ ਰਸ ਰੱਖਣਾ, ਟੱਟੀਆਂ ਲੱਗਣੀਆਂ, ਤੁਹਾਨੂੰ ਕੀ ਲੱਗਣਾ?
ਮਾਸਟਰ ਜੀ, ਹੁਣ ਚੱਲੀਏ ਘਰ। ਮਾਸਟਰ ਜੀ, ਪੂੰਝਣੀ ਪੈਣੀ ਜਾ ਗਿਆ ਨਹੀਂ।
ਉਂਝ ਨਹੀਂ ਪੈਣੀ ਤੁਹਾਨੂੰ ਜਾ ਕੇ, ਤੁਸੀਂ ਪਾਪਾ ਦਾ ਆਪ ਟੱਟੀ ਤਾਂ ਹੁੰਦਾ ਨਹੀਂ ਆ।
ਨਹੀਂ ਮਾਸਟਰ ਜੀ, ਉਹਦੀ ਅੱਧੀ ਬਾਂਹ ਨਹੀਂ ਆ।
ਆ ਭੱਜਾ, ਖਬਰਦਾਰ, ਭੱਜਾ ਤੂੰ।
ਮਾਸਟਰ ਜੀ ਚੱਲੇ ਆ।
ਆ ਵੇਨਾ ਤੁਹਾਡੀ ਕਰਤੂਤ ਤੁਹਾਡੀ ਕਿੰਨੀ ਗਾ। ਆ ਮੇਰੇ ਸਵਾਲਾਂ ਦਾ ਜਵਾਬ ਦਿਓ। ਓਏ, ਬੰਦੇ ਦੇ ਪੁੱਤ ਬਣਦੇ ਤਾਂ ਮੈਂ ਫੇਰ ਫੇਰ ਢਾਲਾਣਾ ਤੁਹਾਨੂੰ।
ਆ ਡਿਆ ਮਾਸਟਰ ਜੀ, ਆ ਡਿਆ। ਇਹਨੇ ਸ਼ਰਾਬ ਇਹਨੇ ਅੱਗੇ ਰੋੜਾ ਮਾਰਿਆ ਸੀ ਮੇਰੇ ਆਉਂਦਿਆਂ, ਰੋੜਾ ਮਾਰਿਆ ਸੀ।
ਮਾਸਟਰ ਜੀ, ਇਹਨੇ ਮਾਰਿਆ ਮੈਂ।
ਰੋੜੇ ਤਾਂ ਉੱਠ ਤੂੰ, ਓ ਕਾਕਾ ਉੱਠ।
ਚਾਚੀ, ਇਹਨੇ ਅੱਜ ਰੇਜਰ ਵੀ ਖਾ ਲਈ, ਰੋਟੀ ਵੀ ਖਾ ਲਈ। ਹਾਂ।
ਕੀ ਆ, ਕੀ ਖਾਣਾ ਤੇਰਾ?
ਰੇਜਰ।
ਉਹ ਰੇਜਰ ਖਾ ਲਈ ਤੂੰ ਇਹਦੀ?
ਰਬੜ ਖਾਧੀ ਆ, ਰੇਜਰ ਖਾਧੀ ਹੈ ਜੀ। ਇਹ ਸਰ ਜੀ, ਇਹ ਬੋਲਦਾ ਨਹੀਂ ਮਾਸਟਰ ਜੀ, ਇਹਨੇ ਮੂੰਹ 'ਚ ਪਾਈ ਆ, ਬੋਲਦਾ ਨਹੀਂ।
ਓਏ, ਉਹਨੂੰ ਤੇਰੀ ਮਾਂ ਨੂੰ, ਉਹਨੂੰ ਤੇਰੀ ਮਾਂ ਨੂੰ ਕਹਿੰਦੇ ਰੇਜਲ। ਕੱਢ ਬਾਹਰ ਓਏ, ਕੱਢ ਬਾਹਰ,
ਬੋਲ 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 ਬੋਲ।
ਕੱਢ ਬਾਹਰ ਤੈਨੂੰ ਦੱਸਾਂ। ਚਲੋ ਉੱਠ, ਇੱਧਰ ਆ, ਇੱਧਰ ਉੱਠ ਨਾ ਓਏ, ਬੰਦੇ ਪੁੱਤ ਬਣ ਜਾ, ਤੈਨੂੰ ਦੱਸਾਂ। ਓਏ, ਇੱਧਰ ਆ, ਉੱਠ। ਮਾਰ ਉਹ ਤਾਂ ਖਲੋ ਛੱਡੋ, ਮੇਰੇ ਸਿਰ ਚੜ੍ਹ ਕੇ ਖਲੋਣਾ। ਮਹਾਤਮਾ ਗਾਂਧੀ ਦਾ ਜਨਮ ਦਿਨ ਕਦੋਂ ਹੋਇਆ?
ਖੰਨੇ ਹੋਏ।
ਖੰਨੇ ਹੋਇਆ? ਮੈਂ ਪੁੱਛਿਆ ਕਦੋਂ ਹੋਇਆ?
ਸਰ ਜੀ, ਸਾਨੂੰ ਨੀ ਪਤਾ।
ਤੇ ਤੇਰੀ ਪਿਓ ਨੂੰ ਪਤਾ ਪੰਡ ਕਦੋਂ ਹੁੰਦਾ ਓਏ? ਚਲ ਬਾਹਰ ਕੁੱਕੜ ਮੜ ਕੁੱਕੜ। ਚਲ ਓਏ, ਤੂੰ ਉੱਠ ਦੱਸਿਆ, ਉੱਠ।
ਹਾਂਜੀ।
15 ਅਗਸਤ ਕਦੋਂ ਹੁੰਦੀ ਆ?
ਇਹ 14 ਅਗਸਤ ਤੋਂ ਬਾਅਦ।
ਨਹੀਂ, ਸਿੱਧਾ ਨਹੀਂ ਕਹਿ 15 ਦਿਨ ਹੁੰਦੀ, 15 ਦਿਨ ਹੁੰਦੀ, ਸਿੱਧਾ ਨਹੀਂ ਕਹਿ 15 ਦਿਨ ਹੁੰਦੀ ਆ। ਹਰਾਮ ਜਾਦੇ ਕੁੱਤੇ।
ਮਾਸਟਰ ਜੀ, ਉਹ ਮੁਰਗਾ ਵੇਖੋ ਕਿੱਦਾਂ ਬਣਿਆ।
ਓਏ, ਇਹ ਮੁਰਗਾ ਕਿੰਨਾ ਬਣਿਆ?
ਇਹ ਨੰਗੀ ਧੌਣ ਵਾਲਾ।
ਨੰਗੀ ਤਾਂ ਮਾਰ। ਚਲੋ ਸਿੱਧਾ ਮੁਰਗਾ ਬੋਲ, ਮੁਰਗਾ ਬੋਲ, ਚਲੋ ਯਾਰ।
ਇਹ ਮਾਸਟਰ ਜੀ, ਬੋਲਦਾ ਵੀ ਆ ਮੁਰਗਾ, ਏਦਾਂ ਵੇਖੋ।
ਉੱਠ। ਤਾਂ ਤੂੰ ਵੀ ਆ ਇੱਧਰ।
ਇਹਨੇ ਮੇਰੀ ਖਾਧੀ ਰਬੜ ਜੀ।
ਪਹਿਲੀ ਗੱਲ ਦੱਸ ਵੀ ਉਹਦੀ ਸੋਫ ਨਾਲ ਰਬੜ ਕੋ ਖਾਧੀ ਆ? ਭੁੱਖ ਲੱਗੀ ਤੇ ਘਰੋਂ ਰੋਟੀ ਨਹੀਂ ਖਾ ਗਿਆ।
ਇਹ ਰੋਟੀ ਵੀ ਖਾ ਗਿਆ ਉਹਦੀ, ਆਹ ਉਹਦੀ ਉਹ ਜਿਹੜੀ।
ਮੁਰਗਾ ਬਣ, ਬੰਦੇ ਦਾ ਪੁੱਤ ਬਣ ਕੇ ਜੁੱਤੀ ਬਹੁਤ ਫਿਰੂੰਗਾ। ਮੇਰਾ ਸੁਭਾਅ ਬੜਾ ਕੱਬਾ ਦੱਸਾਂ ਮੈਂ। ਹਾਂ, ਦੱਸ ਤੂੰ ਉਹਦੀ ਰਬੜ ਕੋ ਖਾਧੀ ਆ? ਭੁੱਖ ਲੱਗੀ, ਘੜੀ ਮੜੀ ਭੁੱਖ ਲੱਗੀ। ਚੱਲ ਬਣ ਕੋਕੜ ਤੂੰ, ਤੁਹਾਡਾ ਇਲਾਜ ਕਰਨਾ ਛੇਤਰ ਫੇਰਨੇ ਤੁਹਾਨੂੰ। ਹਾਂ, ਤੂੰ ਇੱਧਰ ਆ ਓਏ, ਉਹ ਸੋਰਨੇ ਦੇ ਮੁੰਡਿਆ, ਸੋਰਨੇ ਦੇ ਮੁੰਡੇ, ਇੱਧਰ ਆ। ਮੈਂ ਨਾ ਓਏ,
ਮੈਂ ਮਾਸਟਰ ਜੀ ਮਾਰ।
ਚਲੋ ਬਣ ਕੋਕੜ, ਬਣ ਕੋਕੜ। ਓਏ।
ਤੈਨੂੰ ਨਹੀਂ ਸੁਣਦਾ
ਮਾਸਟਰ ਜੀ, ਮੈਂ ਲੱਭਣ ਡਿਆ।
ਕੀ ਲੱਭਣ ਡਿਆ?
ਇਹ ਜਿਹੜਾ ਸਵਾਲ ਪੁੱਛਣਾ।
ਕੱਲ ਕੀ ਕਰਦਾ ਰਿਹਾ? ਕੱਲ ਕੀ ਕਰਦਾ ਰਿਹਾ? ਕੱਲ ਕੀ ਕਰਦਾ ਰਿਹਾ? ਹੋਏ ਤਾਂ ਸਿੱਧਾ ਉੱਠ ਬਣ।
ਮੈਨੂੰ ਤਾਂ ਪੁੱਛਿਆ ਵੀ ਨਹੀਂ।
ਪੁੱਛਿਆ ਕੀ ਆ?
ਮੈਨੂੰ ਸਵਾਲ ਨਹੀਂ ਪੁੱਛਿਆ।
ਜਦ ਪਾਣੀ ਹੁੰਦਾ ਤਾਂ ਪੁੱਛ, ਜਦ ਪਾਣੀ ਹੁੰਦਾ ਤਾਂ ਪੁੱਛਾਂ। ਬਣ ਕੇ ਉੱਪਰ, ਬਣ ਕੇ ਉੱਪਰ।
ਮੇਰੇ ਫੋੜਾ ਆਇਆ, ਮੈਂ ਬਾਹਾਂ ਖੜੀਆਂ ਕਰਦਾ।
ਥੋੜਾ ਜਿਹਾ ਕੁੱਕਰ ਮਾਰੋ।
ਮੈਂ ਅੱਧਾ ਕੁੱਕੜ ਮਾਰਨਾ।
ਬਣ ਬਣ, ਅੱਧਾ ਕੁੱਕਰ ਨਹੀਂ ਬਣ, ਪੂਰਾ ਕੁੱਕਰ ਬਣ, ਪੂਰਾ ਕੁੱਕਰ ਬਣ, ਪੂਰਾ ਕੁੱਕਰ ਬਣ। ਹਾਂ, ਬਣ ਬਣ ਕੁੱਕਰ।
ਮਾਸਟਰ ਜੀ, ਮੈਂ
ਚਲੋ ਤੁਰੋ, ਕੁੱਕਰ ਬਣ ਕੇ ਤੁਰੋ ਹੱਥ ਨਾਲ। ਉਹ ਪੇਪਰ ਦੇ ਤੁਰੋ ਤੁਰੋ ਤੁਰੋ।
ਹਾਂ, ਮੈਂ ਉਹ ਮੈਂ ਕਰ ਲੂੰਗਾ ਆਪੇ।
ਕਿੱਦਾਂ?
ਮਾਸਟਰ ਨੇ ਬਹੁਤ ਮਾਰਿਆ ਯਾਰ।
ਕੋਈ ਨਹੀਂ, ਤੁਹਾਡੀ ਛੁੱਟੀ ਕਰਾਉਣਾ। ਸਰ ਜੀ, 2 ਨੰਬਰ ਕਰ ਆਈਏ।
ਇਕੱਲੇ ਨਹੀਂ ਜਾਣਾ ਹੀ?
ਕੱਲਾ ਜਾਊਂ।
ਹੋਰ ਨਹੀਂ ਕਿਸੇ ਨਾਲ ਖਾਣਾ?
ਆ ਮੈਂ ਚੱਲ ਜਾਣੀ, ਮੈਨੂੰ ਬਹੁਤ ਜ਼ੋਰ ਨਾਲ ਆਇਆ।
ਜਾ, ਤੁਹਾਨੂੰ ਸਾਰਾ ਜ਼ੋਰ ਨਾਲ ਆ ਗਿਆ, ਲੜਾਈ ਤੇ ਨਾ ਕੱਢਦਾ।
ਮਨੀ ਜੋਨ ਆਇਆ ਇਹਦੇ।
ਨਹੀਂ ਨਹੀਂ, ਮਾਸਟਰ ਮਰ ਗਿਆ।
ਐਹੀ ਨਹੀਂ ਜਾਣਾ। ਕਿੱਥੋਂ ਦਾ ਕਹਿੰਦਾ ਮਾਸਟਰ ਮਰ ਗਿਆ?
ਕੌਣ ਕਹਿੰਦਾ? ਕਿਹੜਾ ਕਹਿੰਦਾ?
ਆ ਕਹਿੰਦਾ
ਨਹੀਂ ਨਹੀਂ, ਇਹਨੇ ਕਿਹਾ, ਇਹਨੇ ਜੱਸੇ ਨੇ ਕਿਹਾ, ਜੱਸੇ ਨੇ।
ਆ ਲਿਆ, ਇੱਧਰ ਆ।
ਆ ਵੇਖ ਲਓ, ਆ ਵੀ ਭੁੱਲ ਆ ਵੀ ਆਂਦਾ।
ਬੰਦੇ ਦਾ ਪੁੱਤ ਬਣ ਜਾ ਤਾਂ ਸ਼ਰਾਰਤ ਤੇਰੇ ਪਿਓ ਨੂੰ ਸਮਝਾਉਣਾ, ਦਿਮਾਗ ਕੱਢ ਦੋ ਸਕੂਲੋਂ।
ਇਹਨੇ ਨਹੀਂ ਯਾਦ ਕੀਤਾ ਜਿਹੜਾ ਤੁਸੀਂ ਦਿੱਤਾ, ਮੈਂ ਕਰ ਲਿਆ।
ਇੱਧਰ ਉੱਠ ਕੇ ਸੁਣਾ।
ਹੁਣ ਲੱਗੂ ਪਤਾ।
ਸੁਣਾ ਉੱਠ ਕੇ ਇੱਧਰ ਆ ਕੇ।
ਚੱਲ ਹੁਣ ਲੱਗੂ ਪਤਾ ਪਾਸੇ ਲਾਲ।
ਤੇਰਾ ਮੈਂ ਕਰਦਾ ਹੱਥ ਫੜਾ ਆਪਣਾ ਇੱਧਰ। ਦੱਸੋ, ਪੰਜਾਬ ਦੀ ਰਾਜਧਾਨੀ ਕਿਹੜੀ ਆ?
ਬਠਿੰਡਾ।
ਬਠਿੰਡਾ।
ਨਹੀਂ, ਪਟਿਆਲਾ। ਨਹੀਂ ਨਹੀਂ, ਚੰਡੀਗੜ੍ਹ ਚੱਲ।
ਆਉਣਾ ਨਾ ਲੈ ਤੇ ਬੰਦਾ ਪੁੱਤ ਮੈਂ ਕਿਹਾ ਕੱਲ ਨੂੰ ਯਾਦ ਕਰਕੇ ਆਉਣਾ, ਮੈਂ ਛੱਤਰ ਮਾਰਨਾ ਤੂੰ ਕੱਢ ਦੂੰਗਾ ਜੀ।
ਇਹ ਮਾਸਟਰ ਜੀ ਬੜੀ ਛੇਤੀ ਚੱਲ ਗਿਆ, ਇਹ ਕਿਹੜੀ ਪਾਸੇ?
ਪਾਸੇ ਹੀ ਇਹਦੀ।
ਇਹ ਬੜੀ ਤਗੜੀ ਹੈ।
ਬੰਦੇ ਕਿਹਦੀ?
ਆਵਾਜ਼ ਆਈ ਮਾਸਟਰ ਜੀ।
ਉਹ ਵੇਖੋ ਇਹ ਬਾਥਰੂਮ ਕਰਨ ਗਿਆ, ਉਹਨੂੰ ਕੋ ਹੋਇਆ ਮੁੰਡੇ ਨੂੰ।
ਚਲੋ,
ਉਹ ਕਿਤੇ ਭੂੰਡ ਪਾਣਾ
ਮਾਸਟਰ ਜੀ, ਸੱਪ ਲੜ ਗਿਆ ਇਹਨੂੰ,
ਸੱਪ
ਲੜ ਗਿਆ ਹੁਣ।
ਸੱਪ ਲੜ ਗਿਆ, ਸੱਪ ਲੜ ਗਿਆ, ਅਸੀਂ ਜਾਂਦੇ।
ਸੱਪ ਲੜ ਗਿਆ।
ਜਾ ਜਾ ਜਾ, ਦੋ ਦੋ ਜਣੇ ਕੀ ਵੇਖਿਆ ਕੀ ਆ?
ਚੱਲ ਉਹ ਵੇਖ ਕੀ ਹੋਇਆ ਓਏ?
ਕੀ ਹੋਇਆ?
ਯਾ
ਉਹ ਤੋਂ ਫਸ ਗਈ ਆ।
ਤੁਹਾਡੀ ਅੱਜ ਮੈਂ ਛੁੱਟੀ ਕਰਾਉਣੀ ਆ।
ਹਾਂ,
ਕੀ ਹੋ ਗਿਆ? ਚੱਲ ਚੁੱਕ ਚੁੱਕ। ਮਾਸਟਰ ਜੀ, ਫਸ ਗਈ, ਫਸ ਗਈ, ਫਸ ਗਈ ਨਿੱਕਰ ਚ।
ਉਹ ਕੀ ਹੋਇਆ ਇਹਨੂੰ?
ਮਾਸਟਰ ਜੀ, ਮੈਂ
ਉਹ ਕੀ ਫਸ ਗਈ ਆ?
ਫਸ ਗਈ।
ਉਹ ਕੀ ਫਸ ਗਈ ਨਿੱਕੇ ਚ?
ਚੱਲ ਚੱਲ ਚੱਲ, ਖਲਾ ਖਲਾ।
ਮਾਸਟਰ ਜੀ ਫਸ ਗਈ, ਮਾਸਟਰ ਜੀ ਫਸ ਗਈ, ਫਸ ਗਈ, ਉਹ ਫਸ ਗਈ, ਉਹ ਫਸ ਗਈ।
ਉਹ ਖਿਲਾਰੋ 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 ਜਰਾ। ਓਹੋ ਹੋ, ਇਹ ਛੱਟ ਬੜੀ ਲੱਗੀ ਤੇ ਇਹ ਛੱਟ ਲੱਗ ਗਈ ਆ। ਉਹ ਇੰਜ ਕਰੋ,
ਹਾਂ,
ਹਾਂਜੀ ਹਾਂਜੀ,
ਮਾਰੇ ਡਾਕਟਰ ਕੋਲ ਲੈ ਜਾਈਏ।
ਉਹ ਇਹਨੂੰ ਡਾਕਟਰ ਕੋਲ ਖਵਾਉਣਾ ਪੈਣਾ ਤੇ ਜਾਓ ਤੁਸੀਂ ਛੁੱਟੀ ਕਰੋ ਤੇ ਇਹਦੇ ਮਾਂ ਪਿਓ ਕੋ ਵੀ ਛੱਟ ਲੱਗ ਗਈ ਮੁੰਡੇ ਜਾਈ
ਡਾਕਟਰ ਕੋਲ ਲੈ ਜਾਈਏ।
ਚੱਲ ਚੱਲ ਚੱਲ,
ਬਾਥਰੂਮ ਵਾਲੇ।
ਇਹਨੂੰ ਛੱਡ ਆਈਏ। ਹੈਂ, ਇਹ ਚੱਲ ਚੁੱਕ ਚੁੱਕ
ਆ ਇਹਨੂੰ ਛੱਡੋ।
ਫੜ
ਚੁੱਕ ਚੁੱਕ ਚੁੱਕ
ਚਲੋ ਬੈਗ ਫੜੋ, ਮੇਰੇ ਵੀ ਫੜੋ।
ਬੈਗ ਲੈ
ਉਹ ਬੈਗ ਬਾਹਰ ਕੁੜੀ ਜਾਵੇ, ਦਵਾਈ ਲੈ ਲੈ ਜਾ ਕੇ, ਬੈਗ ਬਾਹਰ ਚ ਲੈ ਲਈ।
ਬੈਗ ਰਹਿਣ ਦੇ ਓਏ। ਸਾਲਿਆ ਹੀ।
ਛੱਡੋ ਮੈਨੂੰ, ਛੱਡੋ ਛੱਡੋ ਛੱਡੋ, ਰੁਕੋ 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 ਰੁਕੋ।
ਕੀ ਹੋ ਗਿਆ? ਕੀ ਹੋ ਗਿਆ?
ਉਹ ਮੈਂ ਤੇ ਤੁਹਾਡੀ ਛੁੱਟੀ ਕਰਾਈ, ਮੈਂ ਤੇ ਉਦਾਂ ਡਿਆ ਵਾਂ। ਚਲੋ ਚੱਲੀਏ ਹੁਣ ਬੈਗ।
ਬੈਗ ਆਪੇ ਮਾਸਟਰ ਸੰਭਾਲੂ।
ਮੇਰਾ ਮਾਸਟਰ।
ਚਲੋ ਆ ਜਾ।